ਜਾਂਚ ਪੜਤਾਲ ਤੋਂ ਭਾਵ ਇਹ ਹੈ ਕਿ ਹੁਣ ਤੁਸੀਂ ਇੱਕ ਛੋਟੀ ਜਿਹੀ ਮਿਸਾਲ ਲੈ ਲਓ, ਇਹਨਾਂ ਨੇ ਜਿਹੜਾ ਜਵਾਬ ਦਿੱਤਾ ਹੈ, ਯਾਨੀ ਵਿੱਚ ਜਿਹੜਾ ਜੋੜਾ ਹੈ, ਹਾਂਜੀ, ਕਪਲ ਨੇ ਜਿਹੜੀ ਸਫਾਈ ਦਿੱਤੀ ਹੈ, ਉਹਦੇ 'ਚ ਸ਼ੁਰੂਆਤੀ ਤੁਸੀਂ ਨੁਕਤੇ ਜੇ ਦੇਖੋਗੇ ਉਹਨਾਂ ਦੇ, ਜਿਹੜੇ ਉਹਨਾਂ ਨੇ ਮਤਲਬ ਕਿ ਸਪਸ਼ਟੀਕਰਨ ਦਿੱਤੇ ਆ, ਤਾਂ ਉਹਦੇ ਵਿੱਚ ਤੇ ਸਾਫ਼ ਲਿਖਿਆ ਹੋਇਆ ਕਿ ਅਨਿਲ ਅਹੂਜਾ ਜਿਹੜਾ ਉਹ ਬਈ ਇਹਦਾ ਧਵਲ ਦਾ ਲੰਗੋਟੀਆ ਯਾਰ ਹੈ।
ਜੀ, ਕਪਲ ਨੇ, ਹਾਂਜੀ ਜੀ।
ਹੁਣ ਰੌਲਾ ਇਸੇ ਗੱਲ ਦਾ ਹੈ ਕਿ ਹੁਣ ਤੁਸੀਂ ਦੇਖੋ, ਦੋ ਚੀਜ਼ਾਂ ਨੇ ਇਹਦੇ 'ਚ, ਕਿ ਜਿਹੜਾ ਅਹੂਜਾ ਹੈ ਉਹ ਖੁਦ ਅਡਾਨੀ ਇੰਟਰਪ੍ਰਾਈਜ਼ਸ ਦਾ ਸ਼ਾਇਦ ਸੀਈਓ ਰਿਹਾ ਹੈ ਮੇਰੇ ਖਿਆਲ, ਨਹੀਂ ਡਾਇਰੈਕਟਰ ਰਿਹਾ ਹੈ, ਡਾਇਰੈਕਟਰ ਰਿਹਾ।
ਜੀ ਜੀ, ਹੂੰ,
ਇਹਦਾ ਮਤਲਬ ਇੱਕ ਲਿੰਕ ਸਥਾਪਿਤ ਹੋ ਗਿਆ ਕਿ ਤੁਹਾਡੀ ਅਡਾਨੀ ਗਰੁੱਪ ਨਾਲ ਨੇੜਤਾ ਤਾਂ ਹੈ ਪਰਿਵਾਰਕ ਤੌਰ ਤੇ, ਕਿਉਂਕਿ ਜੇ ਉਹ ਬੰਦਾ ਇੰਨੀਆਂ ਵੱਡੀਆਂ ਕੰਪਨੀਆਂ ਦਾ, ਅਡਾਨੀ ਸਾਹਿਬ ਦਾ ਸਾਰਾ ਕੰਮ ਕਾਰ ਸਾਂਭਦਾ ਸੀ, ਤੁਹਾਡਾ ਉਹ ਫੈਮਿਲੀ ਮੈਂਬਰ ਹੈ ਇੱਕ ਤਰ੍ਹਾਂ ਨਾਲ, ਲਿੰਕ ਤਾਂ ਬਣ ਗਿਆ ਨਾ, ਇਹ ਤਾਂ ਤੁਸੀਂ ਮੁਨਕਰ ਨਹੀਂ ਹੋ ਸਕਦੇ।
ਤਾਂ ਹੈ, ਬਿਲਕੁਲ ਬਿਲਕੁਲ ਜੀ, ਹੂੰ, ਬਿਲਕੁਲ, ਤੇ ਤੁਹਾਡੇ ਰਿਲੇਸ਼ਨ ਤਾਂ ਬਣ ਗਏ ਜੀ। ਜੀ
ਫਿਰ ਦੋ ਮੀਟਿੰਗਾਂ ਤੁਹਾਡੀਆਂ ਹੋਈਆਂ ਨੇ ਅਡਾਨੀ ਸਾਹਿਬ ਨਾਲ, ਚੇਅਰਪਰਸਨ ਬਣਨ ਤੋਂ ਬਾਅਦ ਦੱਸਦੇ ਆ ਦੋ ਮੁਲਾਕਾਤਾਂ ਇਸ ਬੀਬੀ ਨਾਲ ਹੋਈਆਂ ਨੇ ਅਡਾਨੀ ਸਾਹਿਬ ਦੀਆਂ, ਜਦ ਕਿ ਅੰਬਾਨੀ ਦੀ ਕੋਈ ਇਸ ਤਰ੍ਹਾਂ ਦੀ ਮੁਲਾਕਾਤ ਨਹੀਂ ਹੈ ਰਿਕਾਰਡ ਤੇ।
ਜੀ ਜੀ ਜੀ, ਹੂੰ ਹੂੰ,
ਤਾਂ ਹੁਣ ਇੱਕ ਮੁਲਾਕਾਤ ਤੇ ਦੱਸਦੇ ਆ ਕਿ ਜਾਂਚ ਪੜਤਾਲ ਦੇ ਦੌਰਾਨ ਹੋਈ ਹੈ ਸ਼ਾਇਦ।
ਜੀ,
ਤਾਂ ਇਹ ਚੀਜ਼ਾਂ ਜਿਹੜੀਆਂ ਇਸ ਸਥਿਤੀ ਨੂੰ ਕਹਿ ਲਓ ਕਿ ਕਸੂਤਿਆਂ ਕਰ ਰਹੀਆਂ ਨੇ।
ਬਿਲਕੁਲ,
ਇਹ ਗੱਲਾਂ ਜਿਹੜੀਆਂ ਕਿ ਤੁਸੀਂ ਹੁਣ ਇਹ ਤੇ ਲਿੰਕ ਆਪ ਹੀ ਮੰਨ ਗਏ ਨਾ ਕਿ ਜੀ ਅਸੀਂ ਉਸ ਬੰਦੇ ਨੂੰ ਇਕੱਲਾ ਜਾਣਦੇ ਨਹੀਂ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਾਡੀ ਯਾਰੀ ਦੋਸਤੀ ਹੈ ਤੇ ਉਹਦੇ ਕਹਿਣ ਤੇ ਹੀ ਅਸੀਂ ਉਦੋਂ ਇਨਵੈਸਟ ਕੀਤਾ ਸੀਗਾ।
ਹੂੰ, ਜੀ, ਹੂੰ,
ਇਹਨਾਂ ਨੇ ਸ਼ੁਰੂਆਤ ਦੇ ਵਿੱਚ ਹੀ ਇਹ ਕਿਹਾ ਨਾ। ਅੱਛਾ, ਸਫਾਈ ਵੀ ਬੜੀ ਹਾਸੋਹੀਣੀ ਹੈ ਕਿ ਮਤਲਬ ਕਿ ਦੱਸਿਆ ਗਿਆ ਕਿ ਬੀਬੀ IIT ਜਿਹੜੀ ਹੈ ਉਹ ਕਰਕੇ ਆਈ ਹੈ, ਪਾਸ ਆਊਟ ਹੈ ਸਭ ਕੁਝ।
ਜੀ
ਤਾਂ ਮਤਲਬ ਕਿ ਉਹ ਆਪਣੇ ਆਪ 'ਚ ਬੜੀ ਅਜੀਬੋ ਗਰੀਬ ਜਿਹੀ ਗੱਲ ਬਣ ਜਾਂਦੀ ਹੈ ਕਿ ਹੁਣ ਬੀਬੀ ਜੀ ਬਾਰੇ ਦੱਸਿਆ ਜਾ ਰਿਹਾ ਕਿ ਇੰਨੇ ਪੜ੍ਹੇ ਲਿਖੇ ਆ।
ਜੀ,
ਤਾਂ ਕਹਿਣ ਦਾ ਮਤਲਬ ਹੈ ਕਿ ਜਿਹੜੀ ਗੱਲ ਲੋਕ ਕਹਿੰਦੇ ਆ ਕਿ ਹੁਣ ਜਦੋਂ ਤੁਸੀਂ ਇਸ ਤਰ੍ਹਾਂ ਦੇ ਬੰਦੇ ਦੇ ਨਾਲ ਮੇਲ ਜੋਲ ਰੱਖਦੇ ਹੋ, ਫਿਰ ਉਹੀ ਕਾਰੋਬਾਰੀ ਤੁਹਾਨੂੰ ਮਿਲਦਾ ਵੀ ਹੈ।
ਹੂੰ, ਜੀ,
ਦੋ ਵਾਰ ਦੀ ਮੁਲਾਕਾਤ ਦੀ ਬੜੀ ਚਰਚਾ ਹੋ ਰਹੀ ਹੈ, ਤਾਂ ਫਿਰ ਇਹ ਇਸ ਗੱਲ ਦੀ ਕੀ ਗਰੰਟੀ ਹੈ ਕਿ ਤੁਸੀਂ ਉਹਨੂੰ ਫੇਵਰ ਨਾ ਦਿੱਤੀ ਹੋਏਗੀ?
ਹੂੰ, ਬਿਲਕੁਲ
ਤੇ ਜੇ ਨਹੀਂ ਤੁਸੀਂ ਸਪਸ਼ਟੀਕਰਨ ਦੇ ਦਿੱਤਾ ਹੈ ਤਾਂ ਘੱਟੋ ਘੱਟ ਜਾਂਚ ਤੇ ਹੋਣੀ ਚਾਹੀਦੀ।
ਜੀ,
ਫਿਰ ਹੁਣ ਜਾਂਚ ਕੌਣ ਕਰੇ? ਕਿ ਅਡਾਨੀ ਦੀ ਜਾਂਚ ਤਾਂ ਸੇਬੀ ਕਰੂ, ਹੁਣ ਸੇਬੀ ਦੀ ਜਾਂਚ ਕੌਣ ਕਰੂਗਾ?
ਜੀ, ਕੌਣ ਕਰੇ, ਸਹੀ ਗੱਲ ਹੈ
ਕਿਉਂਕਿ ਜਦ ਤੱਕ ਨਰਿੰਦਰ ਮੋਦੀ ਹੈ, ਮੈਂ ਤੁਹਾਨੂੰ ਇੱਕੋ ਗੱਲ ਕਹਿ ਸਕਦਾ ਹਾਂ ਕਿ ਜਦ ਤੱਕ ਨਰਿੰਦਰ ਮੋਦੀ ਜੀ ਹੈ ਉਦੋਂ ਤੱਕ ਅਡਾਨੀ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਜੀ, ਹੂੰ,
ਇਹ ਇਹਨਾਂ ਨੇ ਤੇ ਤੁਸੀਂ ਦੇਖੋ, ਇਹ ਇਕੱਲਾ ਸ਼ੇਅਰ ਬਾਜ਼ਾਰ ਦਾ ਮਸਲਾ ਨਹੀਂ ਹੈ।
ਜੀ,
ਮੈਂ ਜੇ ਤੁਹਾਨੂੰ ਥੋੜ੍ਹਾ ਜਿਹਾ ਹੋਰ ਡੀਪ ਲੈ ਕੇ ਜਾਵਾਂ, ਚਲੋ ਸ਼ੇਅਰ ਬਾਜ਼ਾਰ ਆਪਾਂ ਤੇ ਕਹਿੰਦੇ ਕਿ ਬਚ ਗਿਆ, ਠੀਕ ਹੈ, ਐਤਕੀ ਇਸ ਝਟਕੇ ਤੋਂ ਜ਼ਿਆਦਾ ਨੁਕਸਾਨ ਨਹੀਂ ਹੋਇਆ, ਠੀਕ ਹੈ, ਅਡਾਨੀ ਨੂੰ ਨੁਕਸਾਨ ਹੋਇਆ, ਅਡਾਨੀ ਵੀ ਰਿਕਵਰੀ ਕਰ ਜਾਏਗਾ।
ਹੂੰ ਹੂੰ, ਜੀ ਜੀ, ਰਿਕਵਰੀ ਹੋ ਗਈ ਹੋ ਜੀ,
ਕਿਉਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਦ ਤੱਕ ਪ੍ਰਧਾਨ ਮੰਤਰੀ ਹੈ ਵਾਲ ਵਿੰਗਾ ਨਹੀਂ ਹੋਣਾ।
ਹੂੰ,
ਹੁਣ ਤੁਸੀਂ ਇਹ ਵੇਖੋ ਕਿ ਇਕੱਲਾ ਸ਼ੇਅਰ ਬਾਜ਼ਾਰ ਨਹੀਂ ਹੈ ਸ਼ੇਅਰ ਬਾਜ਼ਾਰ ਦਾ ਵਿਗਾੜ ਨਹੀਂ ਹੋਇਆ।
ਜੀ,
ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਠੀਕ ਹੈ, ਅਸੀਂ ਮੰਨੀਏ ਜਾਂ ਨਾ ਮੰਨੀਏ, ਪਰ ਇੰਟਰਨੈਸ਼ਨਲੀ ਤਾਂ ਚਰਚਾ ਹੈ ਨਾ, ਬਦਨਾਮੀ ਤਾਂ ਹੋ ਰਹੀ ਹੈ।
ਬਿਲਕੁਲ ਜੀ।
ਹੁਣ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤੇ ਇਹਨਾਂ ਨੇ ਤੇ ਦੂਜੇ ਮੁਲਕਾਂ ਨਾਲ ਵੀ ਵਿਗਾੜੀ ਹੈ ਅਡਾਨੀ ਲਈ, ਅਡਾਨੀ ਲਈ।
ਹੂੰ ਜੀ, ਹੂੰ ਹੂੰ
ਮਿਆਂਮਾਰ ਦੇ ਵਿੱਚ ਤਖਤਾ ਪਲਟ ਹੋਇਆ, ਉੱਥੇ ਐਡਾ ਕਹਿ ਲਓ ਕਿ ਜ਼ਾਲਮ ਰਾਜ ਹੈ ਕਿ ਗੱਲ ਹੀ ਛੱਡ ਦਿਓ, ਅੱਜ ਤੱਕ ਇਹਨਾਂ ਆਲੋਚਨਾ ਨਹੀਂ ਕੀਤੀ।
ਜੀ, ਹੂੰ ਜੀ।
ਗੌਤਮ ਅਡਾਨੀ ਦੇ ਉੱਥੇ ਪ੍ਰੋਜੈਕਟ ਸਾਂਝੇ ਨੇ ਫੌਜ ਨਾਲ, ਤੁਸੀਂ ਕਮਾਲ ਦੀ ਗੱਲ ਦੇਖੋ।
ਜੀ, ਹੂੰ
ਫਿਰ ਅੱਗੇ ਆ ਜਾਓ, ਅੱਗੇ ਆ ਜਾਓ, ਸ੍ਰੀਲੰਕਾ ਦੀ ਸੰਸਦ ਦੇ ਵਿੱਚ ਰੌਲਾ ਪੈ ਗਿਆ ਕਿ ਬਈ ਪ੍ਰਧਾਨ ਮੰਤਰੀ ਦਬਾਅ ਪਾ ਰਿਹਾ ਸਾਡੇ ਤੇ ਕਿ ਇੱਕ ਪ੍ਰੋਜੈਕਟ ਅਡਾਨੀ ਨੂੰ ਦੇ, ਤੇ ਬਾਅਦ ਦੇ ਵਿੱਚ ਇੰਨਾ ਦਬਾਅ ਪਿਆ ਕਿ ਬਾਅਦ ਚ ਉਹਨੂੰ ਮੁਕਰਨਾ ਪਿਆ।
ਕਮਾਲ ਹੈ ਜੀ ਦੱਸੋ।
ਇਹ ਸੰਸਦ ਦੇ ਵਿੱਚ ਗੱਲ ਉੱਠੀ।
ਹੂੰ ਜੀ।
ਫਿਰ ਬੰਗਲਾਦੇਸ਼ ਦੇ ਵਿੱਚ ਵੀ ਜੋ ਹੋਇਆ ਨਾ, ਉਹਦੇ 'ਚ ਬੇਸ਼ੱਕ ਆਪਾਂ ਦੇਖੀਏ ਕਿ ਰਿਜ਼ਰਵੇਸ਼ਨ ਇੱਕ ਵੱਡਾ ਕਾਰਨ ਰਿਹਾ ਉਹਦੇ 'ਚ ਅਡਾਨੀ ਵੀ ਇੱਕ ਵੱਡਾ ਕਾਰਨ ਹੈ, ਕਿਉਂਕਿ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਬੰਗਲਾਦੇਸ਼ 'ਚ ਅਡਾਨੀ ਸਾਹਿਬ ਕੋਲ ਨੇ।
ਜੀ, ਹੂੰ ਜੀ।
ਲੋਕ ਉੱਥੋਂ ਦੇ ਇਸ ਗੱਲੋਂ ਸ਼ੇਖ ਹਸੀਨਾ ਰਜੀਮ ਦੇ ਨਾਲ ਨਾਖੁਸ਼ ਸਨ ਕਿ ਤੁਸੀਂ ਸਾਰਾ ਕੁਝ ਇੰਡੀਅਨ ਲੋਕਾਂ ਨੂੰ ਕਿਉਂ ਦੇ ਰਹੇ ਹੋ, ਖਾਸ ਤੌਰ ਤੇ ਇੱਕ ਕਾਰੋਬਾਰੀ ਨੂੰ ਕਿਉਂ।
ਜੀ ਜੀ, ਅਡਾਨੀ ਨੂੰ। ਹਾਂ ਬਿਲਕੁਲ
ਹਾਂਜੀ, ਇਹ ਵੀ ਜਿਹੜੇ ਉੱਥੇ ਜਿੰਨੇ ਵੀ ਕਾਰਨ ਤੁਸੀਂ ਲੱਭੋਗੇ ਨਾ, ਜੋ ਵੀ ਉੱਥੇ ਤਖਤਾ ਪਲਟ ਹੋਇਆ, ਉਹਦੇ ਵਿੱਚ ਇੱਕ ਕਾਰਨ ਤੁਹਾਨੂੰ ਅਡਾਨੀ ਸਾਹਿਬ ਵੀ ਨਜ਼ਰ ਆਉਣਗੇ।
ਜੀ। ਹੂੰ
ਮਤਲਬ ਇਹ ਨਹੀਂ ਹੈ ਕਿ ਇਕੱਲੀ ਬਦਨਾਮੀ ਬਣ ਰਿਹਾ ਹੈ ਅਡਾਨੀ, ਮਤਲਬ ਕਿ ਇਕੱਲਾ ਇੱਥੇ ਸ਼ੇਅਰ ਬਾਜ਼ਾਰ ਲਈ ਜਾਂ ਜੋ ਫੋਰਨ ਦੀ ਇਨਵੈਸਟਮੈਂਟ ਆਉਂਦੀ ਹੈ ਜਿਹਨੂੰ ਆਪਾਂ FDI ਕਹਿੰਦੇ ਆ, ਕਿ ਉਹਦੇ ਵਿੱਚ ਇਕੱਲੀਆਂ ਚੀਜ਼ਾਂ ਨਹੀਂ ਹੈ, ਬਲਕਿ ਜੋ ਸਾਡਾ ਕੂਟਨੀਤਿਕ ਖਾਸ ਤੌਰ ਤੇ ਵਿਦੇਸ਼ ਨੀਤੀ ਨੂੰ ਲੈ ਕੇ ਜਿਹੜਾ ਰੁਖ ਆ, ਉਹਦੇ ਵਿੱਚ ਵੀ ਅਡਾਨੀ ਜਿਹੜਾ ਹੈ ਨਾ, ਉਹ ਨੁਕਸਾਨਦਾਇਕ ਸਾਬਤ ਹੋ ਰਿਹਾ ਹੈ।
ਜੀ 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 ਹੂੰ ਜੀ ਜੀ ਹੂੰ ਜੀ ਜੀ ਜੀ। ਦੁਸਾਂਝਾਂ ਵਾਲਾ ਬਾਈ ਜੀ ਕਹਿ ਰਹੇ ਨੇ ਕਿ 14 ਐਕਸਪਾਇਰੀ ਡੇਟ ਹੈ, ਕਹਿੰਦੇ ਉਦੋਂ ਨੂੰ ਡਿੱਗੇਗਾ ਸ਼ੇਅਰ ਬਾਜ਼ਾਰ ਦੀ, ਇਹ ਗੱਲ ਦੁਬਾਰਾ ਕਰ ਰਹੇ ਨੇ।
ਅੱਛਾ ਜੀ, 14 ਹੋ ਸਕਦਾ ਜੀ, ਹੋ ਸਕਦਾ।
ਜੀ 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 ਬਿਲਕੁਲ।
ਸ਼ੇਅਰ ਬਾਜ਼ਾਰ ਦਾ ਤਾਂ ਦੇਖੋ ਇੱਕ ਹੈਗਾ ਵੈਸੇ ਇਮਕਾਨ ਆ।
ਹੂੰ
ਸ਼ੇਅਰ ਬਾਜ਼ਾਰ ਤਾਂ ਬਹੁਤ ਸਾਰੀਆਂ ਕਹਿ ਲਓ ਕਿ ਚੀਜ਼ਾਂ ਤੇ ਨਿਰਭਰ ਕਰਦਾ ਹੈ ਨਾ ਸੁਖਮ ਸਾਹਿਬ।
ਜੀ।
US ਸਭ ਤੋਂ ਵੱਡੀ, ਕੱਲ੍ਹ ਨੂੰ ਮੰਨ ਲਓ ਕੋਈ ਉਹਨਾਂ ਦਾ ਇੰਟਰਸਟ ਰੇਟ ਵੱਧਦਾ ਘਟਦਾ ਤਦ ਝਟਕਾ ਆ ਜਾਂਦਾ, ਗੋਤਾ ਆ ਜਾਂਦਾ।
ਬਿਲਕੁਲ ਬਿਲਕੁਲ
ਤੇ ਇਹ ਚੀਜ਼ਾਂ ਹੁੰਦੀਆਂ, ਵੱਖ-ਵੱਖ ਚੀਜ਼ਾਂ ਹੁੰਦੀਆਂ ਨੇ ਕਿ ਜਦੋਂ ਲੋਕ ਤੇਜ਼ੀ ਨਾਲ ਪੈਸਾ ਕੱਢਦੇ ਆ ਤਦ ਵੀ ਕਹਿ ਲਓ ਕਿ ਡਾਊਨ, ਕਈ ਚੀਜ਼ਾਂ ਜ਼ਿੰਮੇਵਾਰ ਹੁੰਦੀਆਂ ਨੇ ਸ਼ੇਅਰ ਬਾਜ਼ਾਰ ਵਾਸਤੇ।
ਜੀ ਜੀ ਬਿਲਕੁਲ। ਹਾਂ ਬਿਲਕੁਲ, ਛੋਟੀ ਕਈ ਤਾਂ ਨਿੱਕੀ ਨਿੱਕੀ ਖਬਰ ਨਾਲ ਵੀ ਇਹਨੂੰ ਬਹੁਤ ਪ੍ਰਭਾਵਿਤ ਹੋ ਜਾਂਦਾ ਹੈ ਸ਼ੇਅਰ ਮਾਰਕੀਟ ਜਿਹੜੀ ਹੈ ਜੀ।
ਹਾਂਜੀ ਹਾਂਜੀ ਬਿਲਕੁਲ, ਕੋਈ ਜੰਗ ਲੱਗ ਗਈ ਆ, ਕੋਈ ਕੁਛ ਐਸਾ ਵੈਸਾ ਹੋ ਗਿਆ ਤਾਂ।
ਸਾਹਿਬ ਕਾਲੋਂ ਜੀ ਪੁੱਛ ਰਹੇ ਨੇ ਕਿ ਕੀ hindenburg ਦੀ ਰਿਪੋਰਟ ਨਾਲ ਮੋਦੀ ਜੀ ਕੋਈ ਐਕਸ਼ਨ ਕਰਨਗੇ ਜਾਂ ਨਹੀਂ?
ਨਹੀਂ, ਦੇਖੋ hindenburg ਦੀ ਰਿਪੋਰਟ ਨਾਲ ਕੌਣ ਐਕਸ਼ਨ ਕਰੇਗਾ?
ਮੋਦੀ ਸਾਹਿਬ।
ਨਹੀਂ, ਮੋਦੀ ਸਾਹਿਬ, ਮੈਂ ਉਹੀ ਤਾਂ ਕਹਿ ਰਿਹਾ ਕਿ ਮੋਦੀ ਸਾਹਿਬ ਕੀ ਐਕਸ਼ਨ ਕਰਨਗੇ, ਕਿਉਂਕਿ ਮੋਦੀ ਸਾਹਿਬ ਤੇ ਖੁਦ ਜ਼ਿੰਮੇਵਾਰ ਨੇ।
ਜੀ।
ਚੇਅਰਪਰਸਨ ਬੀਬੀ ਉਹਨਾਂ ਦੀ ਲਾਈ ਹੋਈ ਆ, ਠੀਕ ਹੈ ਜੀ, ਸਾਰਾ ਕੁਝ ਤੇ ਉਹਨਾਂ ਦਾ ਕੀਤਾ ਕਰਾਇਆ।
ਐਕਸ਼ਨ ਜੇ ਕਰਿਆ ਵੀ ਤਾਂ ਫਿਰ ਉਹਨਾਂ ਦੇ ਫਾਇਦੇ ਦਾ ਹੀ ਕਰਨਾ ਉਹਨਾਂ ਨੇ ਕੋਈ। ਜੀ। ਹੂੰ ਹੂੰ।
ਅਡਾਨੀ ਵਾਸਤੇ ਤੇ ਤੁਸੀਂ ਦੇਖੋ ਕਿ ਉਹ ਕਿੰਨਾ ਕੁਝ ਕਰਦੇ ਨੇ।
ਜੀ।
ਅਡਾਨੀ ਸਾਹਿਬ ਦੇ ਤੇ ਜਹਾਜ਼ ਦੇ ਵਿੱਚ ਉਹ ਚੜ੍ਹ ਕੇ ਆਏ ਸੀਗੇ ਸਭ ਤੋਂ ਪਹਿਲਾਂ ਜਦੋਂ ਪ੍ਰਧਾਨ ਮੰਤਰੀ ਬਣੇ ਆ।
ਜੀ।
ਅਡਾਨੀ ਸਾਹਿਬ ਦਾ ਜਹਾਜ਼ ਤੇ ਉਹਨਾਂ ਲਈ ਕਹਿ ਲਓ ਕਿ ਜਿਵੇਂ ਆਪਾਂ ਕਿਸੇ ਦੇ ਘਰੇ ਟਰਾਲੀ ਠੱਲ ਦਿੰਦੇ ਆ ਨਾ, ਇਸ ਤਰ੍ਹਾਂ ਸੀ ਉਸ ਟਾਈਮ।
ਹੂੰ।
ਸੋ ਇਹਨਾਂ ਦੇ ਰਿਸ਼ਤੇ ਬਹੁਤ ਕਰੀਬ ਦੇ ਰਿਸ਼ਤੇ, ਬਹੁਤ ਮਜ਼ਬੂਤ ਰਿਸ਼ਤੇ ਹੈ ਜੀ ਇਹਨਾਂ ਦੇ। ਤੇ ਇਹ ਧਰਾਵੀ ਵਾਲਾ ਪ੍ਰੋਜੈਕਟ ਤੁਸੀਂ ਗੂਗਲ ਕਰਿਓ, ਇੱਕ ਧਰਾਵੀ ਪ੍ਰੋਜੈਕਟ ਹੈ ਜਿਹੜਾ ਮੁੰਬਈ ਦੇ ਵਿੱਚ ਨਾ ਧਰਾਵੀ ਇੱਕ ਇਲਾਕਾ ਹੁੰਦਾ ਸੀਗਾ ਤੇ ਬਹੁਤ ਗੁਰਬਤ ਵਾਲਾ ਇਲਾਕਾ ਸੀਗਾ, ਗਰੀਬ ਪਛੜੇ ਲੋਕ ਉੱਥੇ ਰਹਿੰਦੇ ਸਨ।
ਜੀ। ਜੀ।
ਉਹ ਪ੍ਰੋਜੈਕਟ ਹੁਣ ਡਿਵੈਲਪ ਕਰਨ ਵਾਸਤੇ ਉਸ ਜਗ੍ਹਾ ਨੂੰ ਅਡਾਨੀ ਸਾਹਿਬ ਨੂੰ ਸੌਂਪ ਦਿੱਤਾ ਗਿਆ ਹੈ, ਅਡਾਨੀ ਸਾਹਿਬ ਨੂੰ।
ਜੀ।
ਅੱਛਾ, ਜੋ ਹੁਣ ਇਹਨਾਂ ਨੇ ਉਹ ਇੰਡੈਕਸੇਸ਼ਨ ਦਾ ਕੰਮ ਕੀਤਾ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਨੇ ਸੋਧ ਵੀ ਕਰਕੇ ਤੇ ਥੋੜ੍ਹਾ ਚੇਂਜ ਵੀ ਕੀਤਾ ਹੈ, ਤਾਂ ਉਹ ਵੀ ਸਮਝਿਆ ਜਾਂਦਾ ਕਿ ਫੈਸਲਾ ਇਸ ਕਰਕੇ ਲਿਆਂਦਾ ਕਿਉਂਕਿ ਇਹ ਮਹਾਰਥੀ, ਇਹ ਜਿਹੜੇ ਅੰਕਲ ਅਡਾਨੀ ਹੈ, ਇਹ ਹੁਣ ਰੀਅਲ ਐਸਟੇਟ ਦੇ ਵਿੱਚ ਵੀ ਆ ਰਹੇ ਆ ਤੇ ਛੋਟੇ ਕਾਰੋਬਾਰੀ ਜਾਂ ਦਰਮਿਆਨੇ ਕਾਰੋਬਾਰੀ ਰੀਅਲ ਐਸਟੇਟ ਤੇ ਉਹ ਘਬਰਾ ਰਹੇ ਨੇ ਕਿ ਇਹ ਤੇ ਜਿੱਧਰ ਆ ਜਾਂਦੇ ਆ, ਪੋਰਟ ਵਾਲੇ ਪਾਸੇ ਆ ਗਏ, ਏਅਰਪੋਰਟ ਵਾਲੇ ਪਾਸੇ ਆ ਗਏ, ਬਿਜਲੀ ਵਾਲੇ ਪਾਸੇ ਆ ਗਏ, ਮਤਲਬ ਕਿ ਇਹਨਾਂ ਦਾ ਮੁਕਾਬਲਾ ਕਰਨਾ ਥੋੜ੍ਹਾ ਔਖਾ ਹੈ।
ਜੀ। ਜੀ। ਹੂੰ। ਬਿਲਕੁਲ। ਇਹਨਾਂ ਦੇ ਕੰਮ ਵੀ ਫਿਰ ਵੱਡੇ ਲੈਵਲ ਤੇ ਹੁੰਦੇ ਆ ਨਾ। ਜੀ।
ਤਾਂ ਰੀਅਲ ਐਸਟੇਟ ਦੇ ਕਾਰੋਬਾਰ 'ਚ ਵੀ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰਸਤਾ ਮਿਲ ਗਿਆ ਹੈ।
ਜੀ ਜੀ। ਮਿੰਟੂ ਜੀ, ਮੈਨੂੰ ਇੱਕ ਅੱਧਾ ਮਿੰਟ ਦਿਓ, ਕਮੈਂਟ ਪੜ੍ਹ ਲਵਾਂ ਮੈਂ, ਫਿਰ ਆਪਾਂ ਅੱਗੇ ਨੂੰ ਚੱਲਾਂਗੇ।
ਲੈ ਲਓ ਜੀ।
ਸਾਹਿਬ ਕਾਹਲੋਂ ਜੀ ਨੇ ਪੁੱਛ ਹੀ ਲਿਆ ਕਿ ਕੋਈ ਐਕਸ਼ਨ ਹੋਣਾ, ਉਹ ਤੁਸੀਂ ਦੱਸ ਦਿੱਤਾ। ਹਰਪਾਲ ਗਿੱਲ ਜੀ ਕਹਿ ਰਹੇ ਨੇ ਕਿ ਖੇਡਾਂ ਦੇ ਵਿੱਚ ਪੰਜਾਬ ਤੇ ਹਰਿਆਣੇ ਨੇ ਆਪਣਾ ਯੋਗਦਾਨ ਬਹੁਤ ਪਾਇਆ, ਬਾਕੀ ਸਟੇਟਾਂ ਦਾ ਯੋਗਦਾਨ ਕਹਿੰਦੇ ਨਾ ਮਾਤਰ ਹੀ ਆ। ਅੰਮ੍ਰਿਤਪਾਲ ਸਿੰਘ ਕਹਿ ਰਹੇ ਨੇ ਕਿ ਸੇਬੀ ਚੇਅਰਮੈਨ ਬੀਬੀ ਤਾਂ ਆਪਣੇ ਘਰ ਵਾਲੇ ਦੀ ਕੰਪਨੀ ਦਾ ਪ੍ਰਚਾਰ ਕਰਦੀ ਰਹੀ, ਕਹਿੰਦੇ ਉਸ 'ਤੇ ਤਾਂ ਕਾਰਵਾਈ ਕਰਨੀ ਚਾਹੀਦੀ ਹੈ।
ਉਹੀ ਮੈਂ ਦੱਸ ਰਿਹਾ ਜੀ, ਹਜੇ ਵੀ ਜੇ ਕਹੀ ਜਾਂਦੇ ਆ ਕਿ ਇੰਡੀਅਨ ਲੋਕ ਯਾਰ ਬਈ ਉਹਨਾਂ ਨੂੰ ਤੇ ਪਰਵਾਹ ਹੀ ਕੋਈ ਨਹੀਂ, ਤੇ ਫਿਰ ਤੁਹਾਡਾ ਰੱਬ ਰਾਖਾ ਹੈ।
ਜੀ। ਜੀ ਜੀ।
ਜੇ ਤੁਸੀਂ ਇੰਨੀਆਂ ਚੀਜ਼ਾਂ ਤੇ ਘੱਟੋ ਘੱਟ ਜਾਂਚ ਤੇ ਹੋਣੀ ਚਾਹੀਦੀ ਹੈ। ਤਾਂ ਜਾਂਚ ਆਪਾਂ ਇੱਕ ਸਵਾਲ ਕਰ ਰਹੇ ਸੀ ਕਿ ਜਾਂਚ ਕੌਣ ਕਰੇ, ਤਾਂ ਜਾਂਚ ਜੇਪੀਸੀ ਬਣਾ ਲਓ, ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣਾ ਲਓ, ਜਾਂ ਸੁਪਰੀਮ ਕੋਰਟ ਦੀ ਦੇਖ ਰੇਖ ਹੇਠ ਜਿਵੇਂ ਲੋਢਾ ਕਮਿਸ਼ਨ ਬਣਿਆ ਸੀਗਾ, ਇੱਕ ਲੋਢਾ ਕਮਿਸ਼ਨ ਬਣਿਆ ਸੀਗਾ, ਸ਼ਾਇਦ ਪਰਲ ਵਾਲੇ ਮਾਮਲੇ ਦੇ ਵਿੱਚ ਵੀ ਲੋਢਾ ਸਾਹਿਬ ਦੀ ਰਿਪੋਰਟ ਆ, ਤਾਂ ਲੋਢਾ ਕਮਿਸ਼ਨ ਬਣਿਆ ਸੀਗਾ BCCI ਨੂੰ ਲੈ ਕੇ।
ਜੀ। ਹੂੰ। ਜੀ ਜੀ। ਹੂੰ। ਜੀ। ਹੂੰ।
ਤਾਂ ਤੁਸੀਂ ਇਸ ਤਰ੍ਹਾਂ ਦਾ ਇੱਕ ਕਹਿ ਲਓ ਕਿ ਬਣਾ ਸਕਦੇ ਹੋ ਜੋ ਸੁਪਰੀਮ ਕੋਰਟ ਦੀ ਆਬਜ਼ਰਵੇਸ਼ਨ ਹੇਠ, ਨਿਗਰਾਨੀ ਹੇਠ ਕੰਮ ਕਰੇ, ਜੋ ਸਾਰੀ ਰਿਪੋਰਟ ਸੁਪਰੀਮ ਕੋਰਟ 'ਚ ਰੱਖੇ।
ਹੂੰ।
ਕਿਉਂਕਿ ਇਹਦੇ 'ਚ ਇੱਕ ਚੀਜ਼ ਹੋਰ ਹੈ ਕਿ ਇਸ ਬੀਬੀ ਨੇ ਜਦੋਂ ਜਾਂਚ ਪੜਤਾਲ ਵਾਸਤੇ ਮਾਮਲਾ ਗਿਆ ਸੁਪਰੀਮ ਕੋਰਟ ਦੇ ਅੰਦਰ, ਉੱਥੇ ਕੀ ਇਹ ਚੀਜ਼ਾਂ ਜਾ ਕੇ ਦਸੀਆਂ ਕਿ ਸਾਡਾ ਇੱਕ ਬਹੁਤ ਕਲੋਜ਼ ਮਤਲਬ ਕਿ ਦੋਸਤ ਹੈ ਜਿਹੜਾ, ਉਹ ਇਸੇ ਹੀ ਕੰਪਨੀਆਂ ਦੇ ਮਾਲਕ ਦਾ ਖਸਮ ਖਸ ਰਿਹਾ, ਕਿ ਇਹਨਾਂ ਗੱਲਾਂ ਦਾ ਉੱਥੇ ਜਾ ਕੇ ਬਿਊਰਾ ਦਿੱਤਾ ਗਿਆ, ਜਾ ਕੇ ਇਹਦੀ ਜਾਣਕਾਰੀ ਦਿੱਤੀ ਗਈ?
ਜੀ। ਜੀ। ਹੂੰ ਹੂੰ। ਜੀ। ਹੂੰ।
ਇਹ ਵੀ ਇੱਕ ਵੱਡਾ ਸਵਾਲ ਰਹੇਗਾ ਨਾ, ਕਿਉਂਕਿ ਜਿਹੜੀ ਕਮੇਟੀ ਬਣਾਈ ਸੀਗੀ ਉਸ ਕਮੇਟੀ ਦੇ ਵਿੱਚ ਵੀ ਜਾਂਚ ਪੜਤਾਲ ਵਾਸਤੇ ਨਾ ਇੱਕ ਕਮੇਟੀ ਬਣਾਈ ਸੀ।
ਜੀ, ਬਿਲਕੁਲ। ਹੂੰ ਹੂੰ।
ਹੁਣ ਮੈਨੂੰ ਉਸ ਭੱਦਰ ਪੁਰਸ਼ ਦਾ ਨਾਮ ਭੁੱਲ ਗਿਆ, ਉਹ ਅਡਾਨੀ ਗਰੁੱਪ ਦਾ ਹੀ ਬੰਦਾ ਇੱਕ ਇਹਨਾਂ ਨੇ ਵਿੱਚ ਪਾਤਾ ਸੀਗਾ।
ਜੀ। ਹੂੰ ਹੂੰ
ਉਦੋਂ ਵੀ ਰੌਲਾ ਪਿਆ, ਫਿਰ ਸ਼ਾਇਦ ਉਹਨੂੰ ਬਾਹਰ ਕੱਢਿਆ ਗਿਆ ਸੀਗਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵੇਖਣ ਵਾਚਣ ਵਾਸਤੇ ਮੇਰੇ ਖਿਆਲ ਦੇ ਨਾਲ ਨਵੇਂ ਸਿਰੇ ਤੋਂ ਜਾਂਚ ਤਾਂ ਐਟਲੀਸਟ ਹੋਣੀ ਚਾਹੀਦੀ ਹੈ ਜੀ।
ਜੀ ਚਾਹੀਦੀ। ਬਿਲਕੁਲ ਬਿਲਕੁਲ ਜੀ। ਬੋਗੀ ਜੀ ਕਹਿ ਰਹੇ ਨੇ ਕਿ ਅਡਾਨੀ ਦੇ ਜਿਹੜੇ ਸ਼ੇਅਰ ਸੀ ਆਮ ਲੋਕਾਂ ਨੇ ਉਹ ਵੇਚ ਦਿੱਤੇ ਆ। ਕਹਿੰਦੇ ਇਹਨਾਂ ਚੀਜ਼ਾਂ ਨਾਲ ਵੀ ਫਰਕ ਪੈਣਾ ਹੀ ਹੈ ਜੀ, ਜੇ ਇੱਧਰ ਉੱਧਰ ਹੋਣ ਲੱਗ ਜਾਂਦਾ ਤਾਂ ਛੋਟੀਆਂ ਛੋਟੀਆਂ ਗੱਲਾਂ ਨੇ ਫਰਕ ਪੈਣਾ
ਹਾਂਜੀ, ਉਹੀ ਹੈ ਨਾ, ਜਦੋਂ ਪੈਸੇ ਨਿਕਲਣੇ ਸਟਾਰਟ ਹੋ ਜਾਂਦੇ ਆ ਤਾਂ ਸਮਝ ਲਓ ਕਿ ਉਸ ਪਾਰਟੀ ਦਾ, ਫਰਮ ਦਾ ਜਾਂ ਕੰਪਨੀ ਦਾ ਧੰਦਾ ਜਿਹੜਾ ਮੰਦਾ, ਜੇ ਉਹਦੇ 'ਚ ਪੈਣ ਲੱਗ ਜਾਂਦੇ ਆ ਤਾਂ ਉਹਦਾ ਸਾਈਜ਼ ਜਿਹੜਾ ਮਾਰਕੀਟ ਕੈਪ ਜਿਸ ਨੂੰ ਬੋਲਦੇ ਨੇ ਸ਼ੇਅਰ ਬਾਜ਼ਾਰ ਦੇ ਵਿੱਚ, ਉਹ ਵੱਧਦਾ ਤੁਰਿਆ ਜਾਂਦਾ, ਵੱਧਦਾ ਤੁਰਿਆ ਜਾਂਦਾ, ਉਹਦੇ ਸ਼ੇਅਰ ਦੀ ਜਿਹੜੀ ਕਹਿ ਲਓ ਕੀਮਤ ਵੱਧਦੀ।
ਜੀ। ਹੂੰ ਜੀ, ਬਿਲਕੁਲ ਜੀ
ਅੱਛਾ, ਇੱਕ ਚੀਜ਼ ਤੁਹਾਨੂੰ ਹੋਰ ਦੱਸ ਦੇਵਾਂ, ਸ਼ੇਅਰ ਦੀ ਕੀਮਤ ਬਾਰੇ ਜਿਹੜਾ ਦੋਸ਼ ਹੈ, ਸੋ ਪਤਾ ਨਹੀਂ ਉਹ ਸੱਚ ਸਾਬਤ ਹੁੰਦਾ ਹੈ ਕਿ ਨਹੀਂ ਹੁੰਦਾ, ਪਰ ਇਹਦੇ 'ਚ ਨਾ ਇੱਕ ਕ੍ਰੈਡਿਟ ਰੇਸ਼ੋ ਹੁੰਦੀ ਹੈ ਸ਼ਾਇਦ, ਕਿ ਜਿੰਨਾ ਤੁਹਾਡਾ ਮਾਰਕੀਟ ਕੈਪ ਹੈ ਉਹਦੇ ਅਨੁਪਾਤ ਲਾਇਬਿਲਟੀਜ਼ ਜਿੰਨੀਆਂ ਤੁਹਾਡੀਆਂ, ਉਹ ਤੋਂ ਬਾਅਦ ਜੇ ਤੁਹਾਡਾ ਇੱਕ ਤੋਂ ਥੱਲੇ ਰਹਿੰਦਾ ਸਕੋਰ, ਉਹਨੂੰ ਅਨੁਪਾਤ ਕਰਕੇ ਉਹਦੇ ਹਿਸਾਬ ਨਾਲ ਕਿ ਲਾਇਬਿਲਟੀਜ਼ ਕਿੰਨੀਆਂ ਨੇ ਤਾਂ ਟੋਟਲ ਕੈਪ ਕਿੰਨਾ, ਤਾਂ ਉਹਦੇ ਹਿਸਾਬ ਨਾਲ ਤੁਹਾਨੂੰ ਲੋਨ ਨਹੀਂ ਮਿਲਦਾ।
ਜੀ। ਜੀ ਜੀ ਹੂੰ ਜੀ ਜੀ ਹੂੰ ਜੀ।
ਇਹ ਇੱਕ ਹੋਰ ਤੱਥ ਹੈ ਕਿ ਇਸ ਤਰ੍ਹਾਂ ਮਤਲਬ ਕਿ ਸ਼ੇਅਰ ਦੀ ਇੱਕ ਵੈਲਿਊ ਇੰਨੀ ਆ ਗਈ, ਹਿਸਾਬ ਲਾ ਲਓ ਕਿ ਕਰੋਨਾ ਦੇ ਦੌਰਾਨ ਜਦੋਂ ਲੋਕ ਕਹਿ ਲਓ ਕਿ ਤਰਸਯੋਗ ਹਾਲਤ 'ਚ ਸੀਗੇ, ਕਾਰੋਬਾਰ ਖਤਮ ਹੋ ਰਹੇ ਸੀਗੇ, ਉਸ ਸਾਲ 20 ਚ 21 ਚ ਇਹਨਾਂ ਦੀ ਜਿਹੜੀ ਤਰੱਕੀ ਸੀਗੀ ਅਡਾਨੀ ਸਾਹਿਬ ਦੀ, ਉਹ ਤੁਸੀਂ ਲੱਭ ਲਓ ਗੂਗਲ ਤੇ ਕਿ ਕਿੰਨੇ ਪਰਸੈਂਟ ਹੋਈ ਆ।
ਜੀ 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 ਹੂੰ ਜੀ ਜੀ।
ਮਤਲਬ ਕਿ ਇਹ 2 ਸਾਲ ਵੀ ਗਿਣ ਕੇ ਤਾਂ ਤੁਸੀਂ 4 ਸਾਲਾਂ ਦਾ ਇਹਨਾਂ ਦਾ ਸ਼ੂਟ ਅਪ ਦੇਖੋ ਕੀ ਹੈ।
ਹੂੰ ਹੂੰ ਜੀ
ਹੁਣ ਉਹਦੇ 'ਚ ਕੀ ਹੈ ਕਿ ਜਿਹੜੀ ਉਹ ਕ੍ਰੈਡਿਟ ਰੇਸ਼ੋ ਹੁੰਦੀ ਹੈ, ਉਹਦੇ ਮੁਤਾਬਕ ਲੋਨ ਦਾ ਤੁਹਾਨੂੰ ਇੱਕ ਸਕੋਰ ਬਣ ਜਾਂਦਾ। ਕਹਿਣ ਦਾ ਮਤਲਬ ਹੈ ਕ੍ਰੈਡਿਟ ਸਕੋਰ ਜਿਵੇਂ ਆਪਾਂ ਆਪਦੇ ਲੋਨ ਵਾਸਤੇ ਕਹਿੰਦੇ ਹਾਂ, ਤਾਂ ਇਹਨਾਂ ਨੇ ਬੈਂਕ ਤੋਂ ਮੋਟਾ ਲੋਨ ਵੀ ਚੱਕਿਆ, ਬੈਂਕ ਇਨ ਸੈਂਸ ਮੈਂ ਕਿ ਵੱਖ-ਵੱਖ ਬੈਂਕਾਂ ਤੋਂ, ਤਾਂ ਬੈਂਕ ਤੋਂ ਲੋਨ ਵੀ ਮਿਲਿਆ ਤਕਰੀਬਨ 2.5 ਲੱਖ ਕਰੋੜ ਦਾ।
ਜੀ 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 ਹੂੰ ਜੀ ਜੀ ਜੀ
ਉਹ ਉਸੇ ਇਹਨੂੰ ਕੀ ਬੋਲਾਂਗੇ, ਜਿਵੇਂ ਤੁਸੀਂ ਇਵੈਲੂਏਟ ਕਰਦੇ ਹੁੰਦੇ ਨਾ ਪੇਪਰਾਂ ਦੇ ਨੰਬਰ, ਉਸ ਆਧਾਰ ਤੇ ਕਹਿ ਲਓ ਕਿ ਬਣਾ ਕੇ ਕਾਫੀ ਗੁੰਝਲਦਾਰ ਮਸਲਾ ਬਣਿਆ ਪਿਆ ਜੀ।
ਹੂੰ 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 ਜੀ ਜੀ। ਇਹਦੀ ਜਾਣਕਾਰੀ ਤੁਹਾਡੇ ਤੋਂ ਫਿਰ ਹੋਰ ਡਿਟੇਲ ਚ ਲਵਾਂਗੇ ਕਿਉਂਕਿ ਆਪਾਂ ਕਾਫੀ ਲੰਬੇ ਚਲੇ ਗਏ ਹਾਂ ਜੀ।
ਹਾਂਜੀ, ਹਾਂਜੀ, ਆਪ ਕਿਸੇ ਨੇ ਦੱਸਿਆ ਵੀ ਹੈ ਤੁਹਾਨੂੰ ਕਿ ਕ੍ਰੈਡਿਟ ਰੇਸ਼ੋ ਹੁੰਦੀ ਹੈ।
ਜੀ, ਕੈਸ਼ ਕ੍ਰੈਡਿਟ ਰੇਸ਼ੋ ਇਸ ਨੂੰ ਕਹਿੰਦੇ ਹਾਂ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੇਰੇ ਕਈ ਮਿੱਤਰ ਨੇ ਕਾਫੀ ਇੰਟਰਸਟ ਰੱਖਦੇ ਨੇ ਇਹਦੇ ਵਿੱਚ, ਉਹ ਲੱਗੇ ਹੁੰਦੇ ਨੇ।
ਅੱਛਾ ਜੀ, ਹਾਂਜੀ, ਉਹ ਸ਼ਬਦ ਹੌਲੀ ਹੌਲੀ ਬੰਦਾ ਸਿੱਖਦਾ ਹੈ, ਕਿਉਂਕਿ ਜਦੋਂ ਆਪਾਂ ਝਾਕ ਕੇ ਦੇਖਦੇ, ਆਪਣੀ ਤਾਂ ਐਕਸਪਰਟੀ ਇੰਨੀ ਨਹੀਂ ਹੈਗੀ, ਪਰ ਚਲੋ ਮੈਂ ਰੁਚੀ ਨਾਲ ਇਹ ਚੀਜ਼ਾਂ ਪੜ੍ਹਦਾ, ਤਾਂ ਉਹ ਪਹਿਲਾਂ ਓਪਰੇ ਲੱਗਦੇ ਨੇ ਸ਼ਬਦ, ਫਿਰ ਹੌਲੀ ਹੌਲੀ ਪਤਾ ਲੱਗਦਾ ਕਿ ਇਹਨਾਂ ਦਾ ਯਾਰ ਕੀ ਹਿਸਾਬ ਕਿਤਾਬ ਹੈ।
ਜੀ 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 ਬਿਲਕੁਲ। ਹੂੰ ਹੂੰ।